ਆਸਾ ਮਹੱਲਾ ਤੀਜਾ। ਆਪੇ ਆਪ ਪਛਾਣਿਆ ਸਾਦ ਮੀਠਾ ਭਾਈ। ਹਰ ਰਸ ਚਾਖਿਆ ਮੁਕਤ ਭਈ ਜਿਨਾ ਸਾਚੋ ਭਾਈ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ। ਗੁਰਮਤਿ ਸਾਲਾਹੀਐ ਵਿਖਿਆ ਮਾਹਿ ਉਦਾਸਾ। ਰਹਾਉ। ਬਿਨ ਸ਼ਬਦ ਆਪ ਨਾ ਜਾਪਈ ਸਭ ਅੰਧੀ ਪਾਈ। ਗੁਰਮਤਿ ਘਟ ਚਾਨਣਾ ਨਾਮ ਅੰਤ ਸਖਾਈ। ਨਾਮੇ ਹੀ ਨਾਮ ਵਰਤਦੇ ਨਾਮੇ ਵਰਤਾਰਾ। ਅੰਤਰ ਨਾਮ ਮੁਖ ਨਾਮ ਹੈ ਨਾਮੇ ਸ਼ਬਦ ਵਿਚਾਰਾ। ਨਾਮ ਸੁਣੀਐ ਨਾਮ ਮੰਨੀਐ ਨਾਮੇ ਵਡਿਆਈ। ਨਾਮ ਸਲਾਹਿ ਸਦਾ ਸਦਾ ਨਾਮੇ ਮਹਿਲ ਪਾਈ। ਨਾਮੇ ਹੀ ਘਟ ਚਾਨਣਾ ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਉਪਜੈ ਨਾਮੇ ਸ਼ਰਨਾਈ। ਬਿਨ ਨਾਮੇ ਕੋਈ ਨ ਮੰਨੀਐ ਮਨਮੁਖ ਪਤ ਗਵਾਈ। ਜਮਪੁਰ ਬਾਧੇ ਮਾਰੀਐ ਬਿਰਥਾ ਜਨਮ ਗਵਾਈ। ਨਾਮੇ ਕੀ ਸਭ ਸੇਵਾ ਕਰੈ ਗੁਰਮੁਖ ਨਾਮ ਬੁਝਾਈ। ਨਾਮੋ ਹੀ ਨਾਮ ਮੰਨੀਐ ਨਾਮੇ ਵਡਿਆਈ। ਜਿਸਨੋ ਦੇਵੈ ਤਿਸ ਮਿਲੈ ਗੁਰਮਤਿ ਨਾਮ ਬੁਝਾਈ। ਨਾਨਕ ਸਭ ਕਿਛ ਨਾਮੇ ਕੈ ਵਸ ਹੈ ਪੂਰੇ ਭਾਗ ਕੋ ਪਾਈ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨ ਪਾਇਨੀ ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ ਦੂਜਾ ਭਾਉ ਸੁਆਉ। ਇਹ ਮਨੁਆ ਕਿਉ ਕਰ ਵਸ ਆਵੈ। ਗੁਰ ਪ੍ਰਸਾਦਿ ਠਾਕੀਐ ਗਿਆਨ ਮਤੀ ਕਰ ਆਵੈ। ਰਹਾਉ। ਸੁਹਾਗਣੀ ਆਪ ਸਵਾਰਿਅਨ ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੇ ਚਲਦੀਆਂ ਨਾਮੇ ਸਹਿ ਸ਼ਿੰਗਾਰ। ਸਦਾ ਰਾਵੇ ਪਿਰ ਆਪਣਾ ਸੱਚੀ ਸੇਜ ਸੁਭਾਈ। ਪਿਰ ਕੈ ਪ੍ਰੇਮ ਮੋਹਿਆ ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸ਼ਿੰਗਾਰ ਹੈ ਸੋਭਾਵੰਤੀ ਨਾਰ। ਸਾਜ ਸਬਰਾਈ ਸੁੰਦਰੀ ਪਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਓਨ ਸੱਚੇ ਲਖ ਪਾਰ। ਸਤਿਗੁਰ ਸੇਵਨ ਆਪਣਾ ਸੱਚੇ ਭਾਈ ਪਿਆਰ।
ਸੁਹਾਗਣੀ ਵਿੱਚ ਰੰਗ ਰਖਿਓਨ ਸੱਚੇ ਲੱਖ ਪਾਰ। ਸਤਿਗੁਰ ਸੇਵਨ ਆਪਣਾ ਸੱਚੇ ਭਾਈ ਪਿਆਰ। ਸੁਹਾਗਣੀ ਸ਼ਿੰਗਾਰ ਬਨਾਇਆ ਗੁਣ ਕਾ ਗਲ ਹਾਰ। ਪ੍ਰੇਮ ਪਰਿਮਲ ਤਨ ਲਾਵਣਾ ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਉਤਮਾ ਜਤ ਪਤ ਸ਼ਬਦੇ ਹੋਏ। ਬਿਨ ਨਾਵੇਂ ਸਭ ਨੀਚ ਜਾਤ ਹੈ ਬਿਸ਼ਟਾਂ ਕਾ ਕੀੜਾ ਹੋਏ। ਹਉ ਹਉ ਕਰਦੇ ਸਭ ਫਿਰੈ ਬਿਨ ਸ਼ਬਦੇ ਹਉ ਨ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ ਸਚੈ ਰਹੇ ਸਮਾਏ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ ਸਦਾ ਸੱਚੇ ਸੋਏ। ਐਥੈ ਘਰ ਕਰ ਜਾਪਦੇ ਆਗੇ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗਲੇ ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ ਨਾ ਇਹ ਰੰਗ ਲਹੇ ਨ ਜਾਏ। ਰਹਾਉ। ਹਮ ਨੀਚ ਮੈਲੇ ਅਤਿ ਅਭਿਮਾਨੀ ਦੂਜੇ ਪਾਏ ਵਿਕਾਰ। ਗੁਰ ਪਾਰਸ ਮਿਲੇ ਕੰਚਨ ਹੋਏ ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨ ਰੰਗੀਐ ਗੁਰ ਮਿਲਿਆ ਰੰਗ ਚੜਾਉ। ਗੁਰ ਕੈ ਭੈ ਭਾਈ ਜੋ ਰਤੇ ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨ ਲੱਗੈ ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੈ ਝੂਠੇ ਠਾਉ ਨ ਕੋਏ। ਜਿਸਨੋ ਆਪੇ ਰੰਗੇ ਸੋ ਰਪਸੀ ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਉਪਜੈ ਸਹਿਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹੈ ਜੈਸੇ ਪਛ ਢੋਰ। ਜਿਨ ਕੀਤੇ ਤਿਸੈ ਨ ਜਾਣਨੀ ਬਿਨ ਨਾਵੇਂ ਸਭ ਚੋਰ। ਇਕ ਗੁਣ ਵਿਹਾਜਹਿ ਅਵਗੁਣ ਵਿਕਣਹਿ ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨ ਪਾਇਆ ਵਿਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ ਸਿਰ ਤੰਦੇ ਲਾਏ। ਨਾਨਕ ਨਾਮੇ ਲਾਏ ਸਵਾਰਿਅਨ ਸ਼ਬਦੇ ਲਏ ਮਿਲਾਏ।
ਆਸਾ ਮਹੱਲਾ ਤੀਜਾ। ਸਭ ਨਾਵੇਂ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਏ। ਬਿਨ ਨਾਵੇਂ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਏ। ਤੂੰ ਬੇਅੰਤ ਦਿਆਲ ਹੈ, ਤੇਰੀ ਸ਼ਰਨਾਈ। ਗੁਰ ਪੂਰੇ ਤੇ ਪਾਈਐ, ਨਾਮੇ ਵਡਿਆਈ। ਰਹਾਉ। ਅੰਤਰ ਬਾਹਰ ਏਕ ਹੈ, ਬਹੁ ਬਿਧ ਸ੍ਰਿਸ਼ਟ ਉਪਾਈ। ਹੁਕਮੈ ਕਾਰ ਕਰਾਇਂਦਾ, ਦੂਜਾ ਕਿਸ ਕਹੀਐ ਪਾਈ। ਬੁਝਣਾ ਅਬੁਝਣਾ ਤੁਧ ਕੀਆ, ਇਹ ਤੇਰੀ ਸਿਰ ਕਾਰ। ਇਕਨਾ ਬਖਸ਼ੇ ਮੇਲ ਲਹੈ, ਇਕ ਦਰਗਹਿ ਮਾਰ ਕੱਢੇ ਕੂੜਿਆਰ। ਇਕ ਧੁਰ ਪਵਿੱਤ ਪਾਵਨ ਹੈ, ਤੁਧ ਨਾਮੇ ਲਾਏ। ਗੁਰ ਸੇਵਾ ਤੇ ਸੁਖ ਉਪਜੈ, ਸੱਚੇ ਸ਼ਬਦ ਬੁਝਾਏ। ਇਕ ਕੁਚਲ ਕੁਚੀਲ ਵਿਖਰੀ ਪਤੇ, ਨਾਵੋ ਪਾਪ ਖੁਆਏ। ਨਾ ਓਨ ਸਿੱਧ ਨਾ ਬੁੱਧ ਹੈ, ਨਾ ਜਿਨਸ ਸੰਜਮੀ ਫਿਰੈ ਉਤਵਤਾਏ। ਨਦਰ ਕਰੇ ਜਿਸ ਆਪਣੀ, ਤਿਸਨੋ ਭਾਵਨੀ ਲਾਏ। ਸਤ ਸੰਤੋਖ ਏ ਸੰਜਮੀ, ਮਨ ਨਿਰਮਲ ਸ਼ਬਦ ਸੁਨਾਏ। ਲੇਖਾ ਪੜ ਨ ਪਹੁੰਚੀਐ, ਕਥ ਕਹਿਣੇ ਅੰਤ ਨ ਪਾਏ। ਗੁਰ ਤੇ ਕੀਮਤ ਪਾਈਐ, ਸੱਚ ਸ਼ਬਦ ਸੋਝੀ ਪਾਏ। ਏ ਮਨ ਦੇਹੀ ਸੋਧ ਤੂੰ, ਗੁਰ ਸ਼ਬਦ ਵਿਚਾਰ। ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਐ ਗੁਰ ਕੈ ਹੇਤ ਅਪਾਰ। ਆਸਾ ਮਹੱਲਾ ਤੀਜਾ। ਸੱਚ ਰਤੀਆਂ ਸੁਹਾਗਣੀ, ਜਿਨਾ ਗੁਰ ਕੇ ਸ਼ਬਦ ਸ਼ਿੰਗਾਰ। ਘਰ ਹੀ ਸੋ ਪਿਰ ਪਾਇਆ, ਸੱਚੇ ਸ਼ਬਦ ਵਿਚਾਰ। ਅਵਗਣ ਗੁਣੀ ਬਖਸ਼ਾਇਆ, ਹਰ ਸਿਉ ਲਿਵ ਲਾਈ। ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਿਲਾਈ। ਰਹਾਉ। ਇਕ ਪਿਰ ਹਦੂਰ ਨ ਜਾਣਨੀ, ਦੂਜੇ ਭਰਮ ਭੁਲਾਏ। ਕਿਉ ਪਾਇਨ ਡੋਹਾਗਣੀ, ਦੁਖੀ ਰਹਿਣ ਵਿਹਾਏ। ਜਿਨ ਕੈ ਮਨ ਸੱਚ ਵਸਿਆ, ਸੱਚੀ ਕਾਰ ਕਮਾਏ। ਅਨਦਿਨ ਸੇਵੇ ਸਹਿਜ ਸਿਉ, ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆਂ, ਕੂੜ ਬੋਲ ਬਿਖ ਖਾਹੇ। ਪਿਰ ਨਾ ਜਾਣਨ ਆਪਣਾ, ਸੁੰਞੀ ਸੇਜ ਦੁਖ ਪਾਹੇ। ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹੇ। ਗੁਰ ਪੂਛ ਸੇਵਾ ਕਰੇ, ਸਚ ਨਿਰਮਲ ਮਨ ਵਸਾਹੇ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਪਿਰ ਸਤੀ ਅਨਦਿਨ ਗਹਿ ਰਹੇ, ਸੱਚੇ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਿਲ ਨਾਹੀ ਦੁਹਾਗਣੀ, ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ। ਨਾਨਕ ਜੇ ਸੁਖ ਲੋੜੇ ਕਾਮਣੀ, ਹਰਿ ਕਾ ਨਾਮ ਮਨ ਵਸਾਏ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਓਨ, ਰਸ ਆਇਆ ਸਹਿਜ ਸੁਭਾਏ। ਸੱਚਾ ਵੇਪਰਵਾਹੈ, ਤਿਸਨੁ ਤਿਲ ਨਾ ਤਮਾਏ। ਅੰਮ੍ਰਿਤ ਸੱਚਾ ਵਰਸਦਾ, ਗੁਰਮੁਖਾਂ ਮੁਖ ਪਾਏ। ਮਨ ਸਦਾ ਹਰਿਆਵਲਾ, ਸਹਿਜੇ ਹਰਿ ਗੁਣ ਗਾਏ। ਰਹਾਉ। ਮਨਮੁਖ ਸਦਾ ਦੁਹਾਗਣੀ, ਦਰ ਖੜੀਆਂ ਬਿਲ ਲਾਹੇ। ਜਿਨਾ ਪਿਰ ਕਾ ਸੁਆਦ ਨ ਆਇਓ, ਜੋ ਧੁਰ ਲਿਖਿਆ ਸੋ ਕਮਾਹੇ। ਗੁਰਮੁਖ ਬੀਜੈ ਸੱਚ ਜੰਮੈ, ਸਚ ਨਾਮ ਵਪਾਰ। ਜੋ ਇਤ ਲਾਹੇ ਲਾਇਨ, ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ, ਪੈ ਭਗਤ ਸ਼ਿੰਗਾਰ। ਅਨਦਿਨ ਰਾਵੇ ਪਿਰ ਆਪਣਾ, ਸੱਚ ਰਖੇ ਉਰ ਧਾਰ। ਜਿਨਾ ਪਿਰ ਰਾਵਿ ਆਪਣਾ, ਤਿੰਨਾ ਵਿਟੋਂ ਬਲ ਜਾਉ। ਸਦਾ ਪਿਰ ਕੇ ਸੰਗ ਰਹੈ, ਵਿੱਚੋਂ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲੇ, ਪਿਰ ਕੈ ਭਾਇ ਪਿਆਰ। ਸੇਜ ਸੁਖਾਲੇ ਪਿਰ ਰਵੈ, ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਘਰ ਆਇਆ, ਗੁਰ ਕੈ ਹੇਤ ਅਪਾਰ। ਵਰ ਪਾਇਆ ਸੁਹਾਗਣੀ, ਕੇਵਲ ਏਕ ਮੁਰਾਰ। ਸਭੇ ਗੁਣਾ ਬਖਸ਼ਾਏ ਲਇਓਨ, ਮੇਲੇ ਮੇਲਣਹਾਰ। ਨਾਨਕ ਆਖਣ ਆਖੀਐ, ਜੇ ਸੁਨ ਧਰੇ ਪਿਆਰ। ਆਸਾ ਮਹੱਲਾ ਤੀਜਾ। ਸਤਿਗੁਰ ਤੇ ਗੁਣ ਉਪਜੈ, ਜਾਂ ਪ੍ਰਭ ਮੇਲੈ ਸੋਏ। ਸਹਿਜੇ ਨਾਮ ਧਿਆਈਐ, ਗਿਆਨ ਪ੍ਰਗਟ ਹੋਏ। ਏ ਮਨ ਮਤ ਜਾਣੈ ਹਰਿ ਦੂਰ ਹੈ, ਸਦਾ ਵੇਖ ਹਦੂਰ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਰਹਾਉ। ਗੁਰਮੁਖ ਆਪ ਪਛਾਣਿਆ, ਤਿਨੀ ਇਕ ਮਨ ਧਿਆਇਆ। ਸਦਾ ਰਵੇ ਪਿਰ ਆਪਣਾ, ਸੱਚੇ ਨਾਮ ਸੁਖ ਪਾਇਆ। ਏ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਹਰਿ ਸਰਨਾਈ ਭਜ ਪਉ, ਪਾਹੇ ਮੋਖ ਦੁਆਰ। ਸ਼ਬਦ ਸੁਣੀਐ ਸ਼ਬਦ ਬੁਝੀਐ, ਸਚ ਰਹੈ ਲਿਵ ਲਾਏ। ਸ਼ਬਦੇ ਹਉਮੈ ਮਾਰੀਐ, ਸੱਚੇ ਮਹਿਲ ਸੁਖ ਪਾਏ। ਇਸ ਜੁਗ ਮਹਿ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲੰਬ ਨ ਹੋਏ। ਜਿਨੀ ਨਾਮ ਵਿਸਾਰਿਆ, ਸੇ ਮੋਏ ਮਰ ਜਾਹੇ। ਹਰ ਰਸ ਸਾਦ ਨ ਆਇਓ, ਬਿਸ਼ਟਾ ਮਾਹਿ ਸਮਾਹੇ। ਇਕ ਆਪੇ ਬਖਸ਼ ਮਿਲਾਇਨ, ਜਗ ਬੋਲਾ ਅੰਨਾ ਭਰਮਾਏ। ਇਕ ਆਪੇ ਬਖਸ਼ ਮਿਲਾਇਨ, ਅਨਦਿਨ ਨਾਮੇ ਲਾਏ। ਸੱਚ ਕਮਾਵੇ ਸੱਚ ਰਹੈ, ਸੱਚੇ ਸੱਚ ਸਮਾਹੇ। ਬਿਨ ਸ਼ਬਦੈ ਸੁਣੀਐ ਨਾ ਦੇਖੀਐ, ਜਗ ਬੋਲਾ ਅੰਨਾ ਭਰਮਾਏ। ਬਿਨ ਨਾਵੇ ਦੁਖ ਪਾਇਸੀ, ਨਾਮ ਮਿਲੈ ਤਿਸੈ ਰਜ਼ਾਏ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਨ। ਨਾਨਕ ਨਾਮ ਤਿਨਾ ਕਦੇ ਨ ਵਿਸਰੈ, ਸੇ ਦਰ ਸੱਚੇ ਜਾਣ। ਆਸਾ ਮਹੱਲਾ ਤੀਜਾ। ਸ਼ਬਦ ਉਹੀ ਭਗਤ ਜਾਪਦੇ, ਜਿਨ ਕੀ ਬਾਣੀ ਸੱਚੀ ਹੋਏ। ਵਿੱਚੋਂ ਆਪ ਗਿਆ ਨਾਉ ਮੰਨਿਆ, ਸੱਚ ਮਿਲਾਵਾਂ ਹੋਏ।
ਹਰ ਹਰ ਨਾਮ ਜਨ ਕੀ ਪਤ ਹੋਏ, ਸਫਲ ਤਿਨਾ ਕਾ ਜਨਮ ਹੈ, ਤਿਨ ਮਾਨੈ ਸਭ ਕੋਏ। ਰਹਾਉ। ਹਉਮੈ ਮੇਰਾ ਜਾਤ ਹੈ, ਅਤਿ ਕ੍ਰੋਧ ਅਭਿਮਾਨ। ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ। ਨਾਮ ਨਵੇ ਨਿਧ ਪਾਇਆ, ਭਰੇ ਅਖੁੱਟ ਭੰਡਾਰਾ। ਆਵੈ ਇਸ ਰਾਸੀ ਕੇ ਵਪਾਰੀਆ, ਜਿਨਾ ਨਾਮ ਪਿਆਰਾ। ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ। ਭਗਤੀ ਸਾਰ ਨ ਜਾਣਨੀ ਮਨਮੁਖ ਅਹੰਕਾਰੀ। ਧੁਰਹੁ ਆਪ ਖੁਆਇਨ ਜੂਏ ਬਾਜੀ ਹਾਰੇ। ਬਿਨ ਪਿਆਰੈ ਭਗਤ ਨ ਹੋਵਈ, ਨਾ ਸੁਖ ਹੋਏ ਸਰੀਰ। ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਧੀਰ। ਜਿਸਨੋ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ। ਹਿਰਦੈ ਏਕੋ ਨਾਮ ਵਸੈ, ਹਉਮੈ ਦੁਬਿਧਾ ਮਾਰ। ਭਗਤਾ ਕੀ ਜਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ। ਸਦਾ ਸਰਣਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਭਗਤ ਨਿਰਾਲੀ ਅੱਲਾਹ ਦੀ, ਜਾਪੇ ਗੁਰ ਵਿਚਾਰ। ਨਾਨਕ ਨਾਮ ਹਿਰਦੈ ਵਸੈ, ਭੈ ਭਗਤੀ ਨਾਮ ਸਵਾਰ। ਆਸਾ ਮਹੱਲਾ ਤੀਜਾ। ਅਨ ਰਸ ਮੈਂ ਭੁਲਾਇਆ, ਬਿਨ ਨਾਮੈ ਦੁਖ ਪਾਏ। ਸਤਿਗੁਰ ਪੁਰਖ ਨ ਭੇਟਿਓ, ਜੇ ਸੱਚੀ ਬੂਝ ਬੁਝਾਏ। ਏ ਮਨ ਮੇਰੇ ਬਾਵਲੇ, ਹਰ ਰਸ ਚਖ ਸਾਦ ਪਾਏ। ਅਨ ਰਸ ਲਾਗਾ ਤੂੰ ਫਿਰੈ, ਬਿਰਥਾ ਜਨਮ ਗਵਾਏ। ਰਹਾਉ। ਇਸ ਜੁਗ ਮਹਿ ਗੁਰਮੁਖ ਨਿਰਮਲੇ, ਸਚ ਨਾਮ ਰਹੇ ਲਿਵ ਲਾਏ। ਵਿਨ ਕਰਮਾ ਕਿਛ ਪਾਈਐ ਨਾਹੀ, ਕਿਆ ਕਰ ਕਹਿਆ ਜਾਏ। ਆਪ ਪਛਾਣੈ ਸ਼ਬਦ ਮਰੈ, ਮਨਹੁ ਤਜ ਵਿਕਾਰ। ਗੁਰ ਸਰਣਾਈ ਭਜ ਪਏ, ਬਖਸ਼ੇ ਬਖਸ਼ਣਹਾਰ। ਬਿਨ ਨਾਮੈ ਸੁਖ ਨ ਪਾਈਐ, ਨਾ ਦੁਖ ਵਿੱਚੋਂ ਜਾਏ। ਇਹ ਜਗ ਮਾਇਆ ਮੋਹ ਵਿਆਪਿਆ, ਦੂਜੇ ਭਰਮ ਭੁਲਾਏ। ਦੁਹਾਗਣੀ ਪਿਰ ਕੀ ਸਾਰ ਨ ਜਾਣਹਿ, ਕਿਆ ਕਰ ਕਰੇ ਸ਼ਿੰਗਾਰ। ਅਨਦਿਨ ਸਦਾ ਜਲਦੀਆਂ ਫਿਰੈ, ਸੇਜੈ ਰਵੈ ਨ ਪਤਾਰ। ਸੁਹਾਗਣੀ ਮੈਲ ਪਾਇਆ, ਵਿੱਚੋਂ ਆਪ ਗਵਾਏ। ਗੁਰ ਸ਼ਬਦ ਸ਼ਿੰਗਾਰੀਆਂ, ਆਪਣੇ ਸਹਿ ਲਈਆਂ ਮਿਲਾਏ। ਮਰਨਾ ਮਨੋ ਵਿਸਾਰਿਆ, ਮਾਇਆ ਮੋਹ ਗੁਬਾਰ। ਮਨਮੁਖ ਮਰ ਮਰ ਜੰਮੈ ਭੀ ਮਰੇ, ਜਮ ਦਰ ਹੋਏ ਖੁਆਰ। ਆਪ ਮਿਲਾਇਨ ਸੇ ਮਿਲੇ ਗੁਰ ਸ਼ਬਦ ਵਿਚਾਰ। ਨਾਨਕ ਨਾਮ ਸਮਾਣੈ ਮੁਖ ਉਜਲੇ, ਤਿਤ ਸੱਚਾ ਦਰਬਾਰ। ਆਸਾ ਮਹੱਲਾ ਪੰਜਵਾਂ ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਇਨ ਬਿਧ ਨਗਰ ਵੁਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਏ। ਰਹਾਉ। ਸਾਚ ਧਰਮ ਕੇ ਕਰ ਦੀਨੀ ਵਾਰ, ਫਰਹੇ ਮੁਹਕਮ ਗੁਰ ਗਿਆਨ ਵਿਚਾਰ। ਨਾਮ ਖੇਤੇ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਸਾਂਤ ਸਹਿਜ ਸੁਖ ਕੇ ਸਭ ਹਾਟ, ਸਾਹ ਵਪਾਰੇ ਕੈ ਥਾਟ। ਜੇਜੀਆਂ ਡੰਨ ਕੋ ਲਏ ਨ ਜਗਾਤ, ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਵਖਰ ਨਾਮ ਲਦ ਖੇਪ ਚਲਾਵੋ, ਲੈ ਲਾਹਾ ਗੁਰਮੁਖ ਘਰ ਆਵੋ। ਸਤਿਗੁਰ ਸਾਹਾ ਸਿੱਖ ਵਣਜਾਰੇ, ਪੂੰਜੇ ਨਾਮ ਲੇਖਾ ਸਾਚ ਸਮਾਰੇ। ਸੋ ਵਸੈ ਇਤ ਘਰ, ਜਿਸ ਗੁਰ ਪੂਰਾ ਸੇਵ। ਅਬਿਚਲ ਨਗਰੀ ਨਾਨਕ ਦੇਵ।